ਬਾਦੇ ਵਿੱਚ ਬੇਕਾਬੂ ਟਰਾਲੇ ਦਾ ਕਹਿਰ ਨਜ਼ਰ ਆਇਆ ਜਿੱਥੇ ਇੱਕ ਤੋਂ ਬਾਅਦ ਇੱਕ ਕਈ ਦੁਕਾਨਾਂ ਨੂੰ ਟੱਕਰ ਮਾਰੀ ਗਈ ਹੈ ਬੁਰੀ ਤਰੀਕੇ ਦੇ ਨਾਲ ਦੁਕਾਨਾਂ ਵੀ ਨੁਕਸਾਨੀਆਂ ਗਈਆਂ ਨੇ ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖਿਆ ਜਾ ਸਕਦੀਆਂ ਨੇ ਤਾਂ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਪਰ ਮਾਲੀ ਨੁਕਸਾਨ ਲੋਕਾਂ ਦਾ ਜ਼ਰੂਰ ਹੋਇਆ ਹੈ ਉੱਥੇ ਹੀ ਜਿਹੜੇ ਬਿਜਲੀ ਦੇ ਖੰਬੇ ਵੀ ਲੱਗੇ ਹੋਏ ਸਨ ਉਹ ਵੀ ਬੁਰੀ ਤਰੀਕੇ ਦੇ ਨਾਲ ਟੁੱਟ ਚੁੱਕੇ ਨੇ ਟਰਾਲੇ ਦੇ ਡਰਾਈਵਰ ਨੇ ਕਿਹਾ ਕਿ ਨੀਂਦ ਦੀ ਚੱਕੀ ਹੋਣ ਦੇ ਕਾਰਨ ਹੈ ਹਾਦਸਾ ਵਾਪਰਿਆ ਦੂਜੇ ਪਾਸੇ ਪੇਰੇ ਤੇ ਦੁਕਾਨਦਾਰਾਂ ਨੇ ਕਿਹਾ ਕਿ ਸਾਡਾ ਲੱਖਾਂ ਰੁਪਏ ਦਾ ਜੋ ਹੈ ਨੁਕਸਾਨ ਹੋ ਗਿਆ ਹੈ ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਦੁਕਾਨਾਂ ਜੋ ਹੈ ਬਰਬਾਦ ਹੋ ਗੀਆਂ ਨੇ ਰਾਤ ਕਰੀਬ 3 ਵਜੇ ਦਾ ਇਹ ਹਾਦਸਾ ਹੈ ਜਿੱਥੇ ਬੇਕਾਬੂ ਟਰਾਲੇ ਦੇ ਵੱਲੋਂ ਤਿੰਨ ਦੁਕਾਨਾਂ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ ਹਾਦਸੇ ਦੌਰਾਨ ਹੈ ਟਾਇਰਾ ਦੀ ਦੁਕਾਨ ਫੋਟੋਗ੍ਰਾਫੀ ਦੀ ਦੁਕਾਨ ਅਤੇ ਏਸੀ ਰਿਪੇਅਰ ਦੀ ਇਹ ਦੁਕਾਨ ਦਸੀ ਜਾ ਰਹੀ ਹੈ ਜੋ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਤਾਂ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਨੇ ਆ ਜੀ ਸਾਡੇ 3:30 ਵਜੇ ਦਾ ਨਿਸ਼ਾਨ ਹੋਇਆ ਹਾਦਸਾ ਹੋਇਆ ਸਾਡੇ 3:00 ਵਜੇ ਮੈਨੂੰ 4:00 ਵਜੇ ਫੋਨ ਕੀਤਾ ਮੇਰੇ ਭਰਾ ਨੇ ਅਜੀ ਜਰੀ ਸੁੱਖਿਆ ਕੋਰੇ ਆਏ ਪੂਰੇ ਹੌਂਸਲਾ ਦੇਖਿਆ ਟਰੱਕ ਵਾਲਾ ਮਤਲਬ ਇਹਨਾਂ ਨੇ ਰੋਕ ਲਿਆ ਸੀ ਆਸपास ਦਾ ਤਿੰਨ ਦਾ ਦੁਕਾਨਾਂ ਜਮੇ ਇੱਕ ਵਾਰ ਡੈਮੇਜ ਹੋ ਗਈ ਪੂਰੀ ਦੂਜੀਆਂ ਦੋ ਵੀ ਦੁਕਾਨਾਂ ਡੈਮੇਜ ਹੋਈ ਨੇ ਕਿ ਗਾ ਇਹਨਾਂ ਦਾ ਜਿਹੜਾ ਰੇ ਮੋਟ ਆਪਣਾ ਮਸ਼ੀਨਾਂ ਨੇ ਕੋਈ ਨੁਕਸਾਨ ਹੋ ਉਹ ਵੀ ਨੁਕਸਾਨ ਹੋਊਗਾ ਕਿ ਅੱਜ ਰਿਟਾਇਰਮੈਂਟ ਚੇਲ ਕਾਰਨਾ ਜੀ ਨਾਲ ਤਿੰਨ ਕਾਰੀਆਂ ਕਰੀਆਂ ਨੇ ਇੱਕ ਹੈਗੀ ਟਾਇਰ ਪੰਚਰ ਦੀ ਜੀ ਇੱਕ ਹੈਗੀ ਫੋਟੋਗ੍ਰਾਫਰ ਦੀ ਤੇ ਜਿਹੜੀ ਤੀਜੀ ਦੁਕਾਨ ਆ ਏਸ਼ੀਆ ਦੀ ਜੀ ਦੇ ਇਹ ਸਾਡੇ 3500 ਰੁਪਏ ਇੰਨਾ ਨੁਕਸਾਨ ਹੋਇਆ ਲੱਖਾਂ ਦਾ ਹੈ ਗਈ ਹੈ ਜੀ ਕੋਈ ਸ਼ੱਕ ਨਹੀਂ ਲੱਖਾਂ ਦਾ ਹੈ ਗਈ ਹੈ ਜੀ ਜੇ ਦਿਨੇ ਹੁੰਦਾ ਤਾਂ ਫਿਰ ਹੋਰ ਹੋਰ 25 ਤੀ ਬੱਚੇ ਬੈਠੇ ਹੁੰਦੇ ਨਹੀਂ ਬੰਦੇ ਬੈਠੇ ਹੁੰਦੇ ਨੇ ਵੱਡਾ ਨੁਕਸਾਨ ਹੋਣਾ ਸੀ ਕਾਰਨ ਕੀ ਮੰਨਦੇ ਹੋ ਕਾਰਨ ਤੇਹੀ ਹੈ ਜੀ ਉਹ ਡਰਾਈਵਰ ਕਹਿ ਰਿਹਾ ਮੈਨੂੰ نیند ਆ ਗਈ ਅੱਛਾ ਪਰ ਅੱਗੇ ਦੋ ਆ ਰਹੀ ਦੀ ਗੱਡੀ ਕਿੱਥੇ ਜਾ ਰਹੀ ਹੈ ਇਹ ਉਹ ਜਾ ਰਹੀ ਦੀ ਗੁਰਦੁਆਰਾ ਸਾਹਿਬ ਉਹ ਕੀ ਹੈ ਕੀ ਇਹਦੇ ਵਿੱਚ ਇਹਦੇ ਵਿੱਚ ਉਹ ਆ ਜਿਹੜਾ ਸਕਰੈਬ ਹੁੰਦਾ ਜੀ 14 ਮਹੀਨੇ ਬਿਜਲੀ ਦੀ 14 ਵੀ ਉੱਪਰ ਨਹੀਂ ਕਾਫੀ ਹੋ ਗਈ ਪਤਰੇ ਹੋ ਗਏ 12 ਵਜੇ ਟੇਬਲ ਨਾ ਹੁੰਦੀ ਜੇ ਫਿਰ ਵੱਡਾ ਨੁਕਸਾਨ ਹੋਣਾ ਸੀ ਇਹਦਾ ਕੇਵਲ ਕਰਕੇ ਬਚਾਉ ਰਹਿ ਗਿਆ ਜੀ ਦੋ ਖੰਭੇ ਵੀ ਚੱਕਦੇ ਜਵੇਂ ਪਹਿਲਾ ਖੰਭੇ ਤੇ ਲੱਗੀ ਪਹਿਲਾ ਖੰਭੇ ਚ ਲੱਗੇ ਜੀ ਗੰਬਾ ਤੋੜਿਆ ਹਾਂ ਤੁਹਾਡੇ ਕਿਚਨਾਂ ਨੂੰ ਹਾਂਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਦਾ ਤਾਂ ਹੀ ਹਜੇ ਐਸਟੀਮੇਟ ਲਾਇਆ ਨਹੀਂ ਕੋਈ ਦੇਖਦੇ ਆ ਵੀ ਕਿੰਨਾ ਹੋ ਰਿਹਾ ਥੋੜੇ ਸਾਹਮਣੇ ਆ ਜੀ ਆਈਡੀਆ ਆਈਡੀਆ ਤੁਸੀਂ ਦੇਖ ਲਓ ਜੀ ਹੁਣ ਸਾਰੀ ਤਾਂ ਮਸ਼ੀਨਰੀ ਖਰਾਬ ਹੋ ਗਈ ਅੱਛਾ ਉਹ ਦੁਕਾਨਦਾਰ ਤਾਂ ਤੁਹਾਨੂੰ ਪਤੀ ਆ ਵੀਰੇ ਨੂੰ ਹੋਏਗਾ ਕੁਝ ਬਾਕੀ ਇਹ ਇਹਨਾਂ ਨੂੰ ਅੰਦਰੋਂ ਧੱਕਿਆਂ ਦੇ ਨੇ ਛਾਟਰ ਟੁੱਟ ਸਾਰੇ ਸਾਰੇ ਤੌਰ ਤੇ ਜਿੱਤਨੇ ਛਾਟਰ ਟੁੱਟੇ ਜਦੋਂ ਨਾਲੇ ਤਾਂ ਤੁਹਾਨੂੰ ਕਦੋਂ ਪਤਾ ਲੱਗਿਆ ਰਾਤ ਤੜਕੇ ਜੀ 3 ਵਜੇ ਦਾ ਕੰਮ ਆਇਆ ਫਿਰ ਧਮਾਕਾ ਹੋਇਆ ਜੀ ਹਾਂ ਜੀ ਹਾਂ ਪੂਰਾ ਧਮਾਕਾ ਹੋਇਆ ਜਦ ਜੇ ਅਸੀਂ ਉੱਠ ਕੇ ਆ ਗਏ ਕੀ ਦੇਖਿਆ ਕੀ ਆ ਕੇ ਬਸ ਸਾਡਾ ਦੁਕਾਨ ਦੇਖਿਆ ਵੀ ਦੁਕਾਨ ਕਿੰਨੇ ਟਈਆ ਪੂਰੇ ਗੱਡੀ ਵਾਲਾ ਗੱਡੀ ਖੜੀ ਆ ਜੀ ਔਰ ਡਰਾਈਵਰ ਖੜਾ ਸੀ ਹੁਣ ਕੀ ਮਾਰ ਮਗ ਤਾਂ ਸੀ ਅਸੀਂ ਕਹਿੰਦੇ ਵੀ ਸਾਡਾ ਭਰਮਾਈ ਹੋ ਗਈ ਜਿਹੜਾ ਗੱਲ ਕਰ ਮਾਰਾ ਇਹ ਦਿਨੇ ਹੁੰਦਾ ਤਾਂ ਹੋਰ ਜਾਨੀ ਨੁਕਸਾਨ ਆ ਜੀ ਆ ਜਾਨੀ ਤਾਂ ਬਹੁਤ ਹੋ ਜਾਂਦਾ ਜੀ ਉਹ ਕੰਮ ਕਰਾਉਣ ਵਾਲੇ ਲੋਕ ਤਾਂ ਆਉਂਦੇ ਨੇ ਟਾਇਰਾਂ ਦਾ ਇਹ ਦੋ ਦੁਕਾਨਾਂ ਤੇ ਹੋਰ ਬੰਦੇ ਬਹਿ ਜਾਂਦੇ ਨੇ ਵਜਰੇ 15-15 ਬੰਦੇ ਇਕੱਠੇ ਹੋ ਜਾਂਦੇ ਨੇ ਕਾਹਦੀ ਦੁਕਾਨ ਤੇ ਸਟੂਡੀਓ ਦੀ ਇਹ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਤਾਂ ਸਰ 12 ਹਜ਼ਾਰੋਂ ਤੋਂ ਇਹ ਕਹਿੰਦੇ ਹਾਂ ਸਰ ਸਾਲ ਹਾਂ ਜੀ ਹਾਂ ਜੀ ਸਾਰੇ ਬਿੱਤੇ ਪਾਟਾ ਗੁਜ਼ਾਰਾ ਇਸ ਕੀ ਹਾਂ ਜੀ ਹਾਂ ਜੀ ਤੇ ਬਿਲਕੁਲ ਜੀ ਦਿਨ ਚ ਹੁੰਦਾ ਦਿਨ ਚ ਉਹਦੇ ਫਾਰਿਆਂ ਦਾ ਕੰਮ ਤੇ ਲੱਗਾ ਭਾਗ ਪੱਤੀ ਦੀ ਬੰਦੇ ਬੈਠੇ ਰਹਿੰਦੇ ਨੇ ਤੇ ਰਾਜਾ ਦਾ ਫੋਨ ਕਰਕੇ ਜਾਨੀ ਨੁਕਸਾਨ ਤੋਂ ਬਚਾਓ ਹੋ ਗਿਆ ਜੀ ਪਰ ਨੁਕਸਾਨ ਜਣੀ ਦੁਕਾਨਾਂ ਦਾ ਬਹੁਤ ਜਿਆਦਾ ਨੁਕਸਾਨ ਹੋ ਚੁੱਕਾ ਹੈ। ਤਰੀਬ ਬੰਦਾ ਜੀ ਪੈਂਚਰ ਨੇ ਦੁਕਾਨ ਚਲਾਉਂਦਾ ਹੈ। ਤੇ ਦੁਕਾਨ ਤਾਂ ਬਿਲਕੁਲ ਨਾਸ਼ ਹੋ ਚੁੱਕੀ ਸਾਰਾ ਸਮਾਨ ਰੁਕ ਚੁੱਕਾ ਹੈ। ਪੀਟੀਸੀ ਬਿਜਲੀ ਬੁਗਾਰਾ ਕਰਦੇ ਸੀ। ਹਾਂ ਜੀ। ਹਾਂ ਜੀ ਹਾਂ ਪੈਂਚਰ ਲੱਗੀ ਜਾਰਾ ਕਰਦਾ ਜੀ। ਗਰੀਬ ਪਰਿਵਾਰ ਹੈ। ਇਹ ਦੇਖੀ ਫੋਟੋਗ੍ਰਾਫਰ ਦੇ ਉਹ ਵੀ ਸ਼ਟਰ ਛੁ ਸਰਕਾਰ ਹਾਂ ਉਹਦਾ ਸ਼ਟਰ ਟੁੱਟ ਗਿਆ ਜੀ। ਇੱਕ ਨਾਲ ਆਰਵਾੰ ਦਾ ਕੰਮ ਕਰਦਾ ਜੀ ਮੁੰਡਾ। ਉਹਦਾ ਵੀ ਬਹੁਤ ਜਿਆਦਾ ਨੁਕਸਾਨ ਹੋ ਗਿਆ। ਕੀ ਬੰਕਰ ਦੇ ਮੰਗਤਾ ਜੀ ਜੇਦੀ ਮਦਦ ਕੀਤੀ ਜਾਵੇ ਜੀ ਗਰੀਬ ਬੰਦਾ ਜੀ ਇਹਦਾ ਹੁਣ ਦੁਕਾਨ ਵਿਚਾਰਾ ਦੁਬਾਰਾ ਬਣਾ ਨਹੀਂ ਸਕਦਾ ਜੀ ਭਾਈਆਂ ਮਦਦ ਤੋਂ ਹੋਵੇ ਜੀ ਚੰਦਰਪੁਰ ਕਿਥੋਂ ਜਿਹੜੇ ਹੈਗਾ ਟਰੱਕ ਆਇਆ ਸੀ ਰੱਖੀਏ ਤੁਹਾਨੂੰ ਜੀ ਹਾਂ ਕਿੱਥੇ ਜਾਣਾ ਸੀ ਇਹ ਆਪਣੇ ਦਵੇਂਦਗੜ ਮੰਡੀ ਜਾਣਾ ਸੀ ਜਿਹੜੇ ਐਕਸੀਡੈਂਟ ਕੀਤਾ ਤਿੰਨ ਖੰਭੇ ਤੋਂ ਟੁੱਟ ਗਏ ਦੁਕਾਨਾਂ ਵੀ ਤਿੰਨੇ ਡੈਮੇਜ ਹੋ ਗਿਆ ਕੀ ਕਰਨਾ ਹੋਇਆ ਕਿਸੇ ਇਹ ਨੀਂਦ ਦਾ ਕਾਰਨ ਸੀ ਜੀ ਚਪਕੀ ਲੱਗ ਗਈ ਸੀ ਕੁਦਰਤੀ ਉੱਥੇ ਆ ਕੇ ਪਤਾ ਨਹੀਂ ਕਿਥੋਂ ਨੂੰ ਕਿੰਨੇ ਕੁ ਗੱਡੀ ਕਿੰਨੇ ਕੁ ਸਪੀਡ ਤੇ ਟਰੱਕ ਸਪੀਡ ਤਾਂ ਨੋਰਮਲ ਸੀ 35 40 ਕਿਲੋ ਸਪੀਡ ਤੇ 35 40 ਫਿਰ ਦੋ ਖੰਭੇ ਤੋੜੇ ਦਰਾਖਤ ਟੁੱਟ ਗਿਆ ਬੈਂਚ ਟੁੱਟ ਗਿਆ ਬ੍ਰੇਕ ਨਹੀਂ ਲੱਗੇ ਨਾ ਉਸੇ ਟਾਈਮ ਤੇ ਜੀ ਪੈਡਲ ਖਾਲੀ ਚੱਲ ਗਿਆ ਅੱਛਾ ਹਾਂ ਜੀ ਕਿੰਨੇ ਕੁ ਬੀਬੀ ਘਟਨਾ ਇਹ 2 3 ਹੀ ਤਨ ਕੁ ਵੇਦੀਆ ਅੱਛਾ ਫਿਰ ਹੁਣ ਜਿਹੜਾ ਨੁਕਸਾਨ ਹੋਇਆ ਫਿਰ ਹੁਣ ਭਰ ਭਾਈ ਕੌਣ ਕਰੂਗਾ ਪਰ ਭਾਈ ਆ ਰਹੇ ਨਹੀਂ ਜੀ ਸੀਟ ਜੀ ਅੱਛਾ ਹਾਂਜੀ ਫੋਨ ਕਰਿਆ ਤੁਸੀਂ ਅੰਜ ਫੋਨ ਕਰਿਆ ਫਿਰ ਆ ਕੇ ਗੱਲ ਕਰ ਸਕਦੇ ਹਾਂ ਗੱਡੀ ਕਿਵੇਂ ਰੁਕੀ ਹੈ ਹਾਂਜੀ ਗੱਡੀ ਕਿਵੇਂ ਰੁਕੀ ਗੱਡੀ ਤਾਂ ਫਿਰ ਅੱਗੇ ਖੰਭਾ ਸੀ ਜੀ ਤੇ ਰੱਬ ਹੀ ਜਾਣੇ ਕਿਵੇਂ ਰੁਕੀਆ ਕਿਵੇਂ ਨਹੀਂ ਜੀ ਮੇਰੇ ਮੈਨੂੰ ਵੀ ਨਹੀਂ ਪਤਾ ਕਿ ਦੇਨੇ ਹੁੰਦਾ ਤਾਂ ਵੱਡਾ ਨੁਕਸਾਨ ਜਾਂਦੀ ਨੁਕਸਾਨ ਹਾਂ ਕਾਫੀ ਬਟਨ ਨੁਕਸਾਨ ਬਾਕੀ ਮੈਂ ਨਾ ਘੰਟਾ ਪਹਿਲਾਂ ਇੱਕ ਥਾਂ ਤੇ ਰੁਕਿਆ ਰਿਹਾ ਉੱਥੇ ਕਿਹਾ ਪੋਣਾ ਘੰਟਾ ਜੀ ਚਾਹ ਪਾਣੀ ਪੀਤਾ ਆਰਾਮ ਨਾਲ ਠੀਕ ਹੈ ਤੇ ਥੋੜਾ ਜਿਹਾ ਰੈਸਟ ਕਰਿਆ ਫਿਰ ਸੁੱਤਾ ਨਹੀਂ ਮੈਂ ਉੱਥੋਂ ਚੱਲ ਪਿਆ ਸੀ ਫਿਰ ਅੱਗੇ ਆ ਕੇ 4-5 ਕਿਲੋਮੀਟਰ ਚੱਲਿਆ 15 ਮਿੰਟ ਫਿਰ ਮੈਂ ਰੁਕਿਆ ਰਿਹਾ ਉੱਥੇ ਕੋਈ ਰਾਜਸਥਾਨ ਦੀ ਗੱਡੀ ਸੀ ਜਾਣ ਪਛਾਣ ਦੀ ਜੀ ਉਹਦੇ ਨਾਲ ਖੜਿਆ ਰਿਹਾ 10-15 ਮਿੰਟ ਫਿਰ ਉਹਦੇ ਬਾਅਦ ਮੈਂ ਚੱਲਿਆ ਸੀ ਜਬ ਸਿਰਫ 6-7 ਕਿਲੋਮੀਟਰ ਹੀ ਚੱਲਿਆ ਸੀ ਮੈਂ ਮੇਰੇ ਅਯੂ ਇਹਣਾ ਜੀ ਸਭ ਤੋਂ ਮੇਨ ਗੱਲ ਕੀ ਹੈ ਜੀ 12 ਤੋਂ ਲੈ 12 ਜਾਂ 1 ਵਜੇ ਤੋਂ ਲੈ ਕੇ 4 ਵਜੇ ਤੱਕ ਨੀਂਦ ਦੀ ਸੁਭਾਵਨਾ ਬਣੀ ਰਹਿੰਦੀ ਆ ਹਨਾ ਉਹਦੇ ਤੋਂ ਵਧੀਆ ਕੀ ਹੈ ਜਿਹੜੇ 3-4 ਘੰਟੇ ਨੇ ਨਾ ਆਪਾਂ ਨੂੰ ਰੈਸਟ ਕਰ ਲਈਏ ਤੇ ਸਵੇਰੇ ਚਾ 4:30 5 ਵਜੇ ਬੰਦਾ ਗੱਡੀ ਤੋੜ ਲਏ ਜਿਹੜੀ ਸਾਡੇ 3:30 ਵਜੇ ਦਾ ਨਿਸ਼ਾਨ ਹੋਇਆ ਹਾਸਾ ਹੋਇਆ ਸਾਡੇ 2:00 ਵਜੇ ਮੈਨੂੰ 4:30 ਵਜੇ ਫੋਨ ਕੀਤਾ ਮੇਰੇ ਭਰਾ ਨੇ ਅਸੀਂ ਜਲਦੀ ਸੁੱਖਿਆ ਕੋਲੇ ਆਏ ਪੂਰੇ ਹੌਣ ਸਾਜਾ ਦੇਖਿਆ ਟਰੱਕ ਵਾਲਾ ਮਤਲਬ ਇਹਨਾਂ ਨੇ ਰੋਕ ਲਿਆ ਸੀ ਆਸ-ਪਾਸ ਦਾ ਤਿੰਨ ਦਾ ਦੁਕਾਨਾ ਜਮੇ ਇਤੋਂ ਡੈਮੇਜ ਹੋ ਗਈ ਪੂਰੀ ਦੂਜੀਆਂ 2:00 ਵਜੇ ਦੁਕਾਨਾ ਡੈਮੇਜ ਹੋਈ ਨੇ ਤੀਜਾ ਇਹਨਾਂ ਦਾ ਜਿਹੜਾ ਰੇ ਮੋਟ ਆਪਣਾ ਮਸ਼ੀਨਾ ਨੇ ਖੋਦੋ ਨਕਸਾਨ ਹੋ ਉਹ ਵੀ ਨੁਕਸਾਨ ਹੋ ਗਿਆ। ਇਹ ਅੱਜ ਰਿਟਾਇਰਮੈਂਟ ਚੈੱਕ ਲਗਾਉਣਾ ਜੀ ਨਾ ਵੀ। ਕਿੰਨਾ ਤਿੰਨ ਕਾਰੀਆਂ ਗੱਦੀਆਂ ਨੇ। ਇੱਕ ਹੈਗੀ ਟਾਇਰ ਪੰਚਰ ਦੀ ਜੀ। ਇੱਕ ਹੈਗੀ ਫੋਟੋਗ੍ਰਾਫਰ ਦੀ। ਤੇ ਜਿਹੜੀ ਤੇਜੀ ਦੁਕਾਨਾਂ ਏਸ਼ੀਆ ਦੀ। ਇਹ ਸਾਢੇ 3:30 ਹੋ ਗਏ। ਕਿੰਨਾ ਨੁਕਸਾਨ ਹੋਇਆ। ਲੱਖਾਂ ਦਾ ਹੈਗੀ ਜੀ। ਕੋਈ ਸ਼ੱਕ ਨਹੀਂ। ਲੱਖਾਂ ਦਾ ਹੈਗੀ ਜੀ। ਜੇ ਦਿਨੇ ਹੁੰਦਾ ਤਾਂ ਫਿਰ ਹੋਰ ਹੋਰ 25-30 ਬੱਚੇ ਬੈਠੇ ਹੁੰਦੇ ਨੇ, ਬੰਦੇ ਬੈਠੇ ਹੁੰਦੇ ਨੇ। ਵੱਡਾ ਨੁਕਸਾਨ ਹੋਣਾ ਸੀ। ਸਰਕਾਰ ਨੇ ਕੀ ਮੰਨ ਲਿਆ ਦੋਸ਼ੀ ਕਰਿਆ। ਕਾਰਨ ਤੇਹੀ ਹੈ ਜੀ ਉਹ ਡਰਾਈਵਰ ਕਹਿ ਰਿਹਾ ਮੈਨੂੰ ਨੀਂਦ ਆ ਗਈ। ਅੱਛਾ। ਪਰ ਕਿਹਦੇ ਤੋਂ ਆ ਰਹੀ ਦੀ ਗੱਡੀ? ਕਿੱਥੇ ਜਾ ਰਹੀ ਹੈ ਤੇ ਉਹ ਜਾ ਰਹੀ ਦੀ ਕਿੰਨੇ ਕੜਦਾ। ਉਹ ਕੀ ਹੈ ਕੀ ਇਹਦੇ ਵਿੱਚ? ਇਹਦੇ ਵਿੱਚ ਉਹ ਆ ਜੀ ਆ ਜਿਹੜਾ ਸਕਰੇਬ ਹੁੰਦਾ ਜੀ। 14 ਮਿੰਟ ਬਿਜਲੀ ਦੀ 14 ਜੀ ਉੱਪਰ ਨਹੀਂ ਸਾਫੀ ਉਹ ਵੀ 17 ਉੱਪਰ। 14 ਵੀ ਜੇ ਕੇਬਲ ਨਾ ਹੁੰਦੀ ਜੀ ਫਿਰ ਵੱਡਾ ਨੁਕਸਾਨ ਹੋਣਾ ਸੀ। ਇਹਦਾ ਕੇਬਲ ਕਰਕੇ ਬਚਾਉ ਰਹਿ ਗਿਆ ਜੀ। ਦੋ ਖੰਭੇ ਵੀ ਚੱਕਦੇ ਜਵੇਂ। ਪਹਿਲਾ ਖੰਭੇ ਤੇ ਲੱਗੀ। ਪਹਿਲਾ ਖੰਭੇ 'ਚ ਲੱਗੇ ਜੀ ਗੰਬਾ ਤੋੜਿਆ। ਹਾਂ ਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਕੀ ਨੁਕਸਾਨ ਦਾ ਤਾਂ ਹੀ ਹਜੇ ਐਸਟੀਮੇਟ ਲਾਇਆ ਨਹੀਂ ਤੁਸੀਂ ਦੇਖਦੇ ਆ ਵੀ ਕਿੰਨਾ ਹੋ ਰਿਹਾ ਥੋੜੇ ਸਾਹਮਣੇ ਆ ਜੀ ਆਈਡੀਆ ਆਈਡੀਆ ਤੁਸੀਂ ਦੇਖ ਲਓ ਜੀ ਹੁਣ ਸਾਰੀ ਤਾਂ ਮਸ਼ੀਨਰੀ ਖਰਾਬ ਹੋ ਗਈ ਅੱਛਾ ਉਹ ਦੁਕਾਨਦਾਰ ਤਾਂ ਤੁਹਾਨੂੰ ਪਤੀ ਆ ਵੀਰੇ ਕੋਲ ਹੋਏਗਾ ਕੁਝ ਬਾਕੀ ਇਹ ਇਹਨਾਂ ਨੂੰ ਅੰਦਰੋਂ ਟੱਕੀਆਂ ਦਿੰਦੇ ਆ ਅੱਛਾ ਸ਼ਟਰ ਸੁੱਟੇ ਸਾਰੇ ਸਾਰੇ ਟੁੱਟੇ ਜੀ ਤਿੰਨੇ ਸ਼ਟਰ ਟੁੱਟੇ ਦੇ ਦੁਕਾਨਾਂ ਦੇ ਤਾਂ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਰਾਤ ਤੜਕੇ ਜੀ 3 ਵਜੇ ਦਾ ਕੰਮ ਆਇਆ ਤੇ ਧਮਾਕਾ ਹੋਇਆ ਜੀ ਹਾਂ ਜੀ ਹਾਂ ਪੂਰਾ ਧਮਾਕਾ ਹੋਇਆ ਜਦੋਂ ਅਸੀਂ ਉੱਠ ਕੇ ਆ ਗਏ ਕੀ ਦੇਖਿਆ ਅੱਗੇ ਬਸ ਸਾਡਾ ਦੁਕਾਨ ਦੇਖੇ ਵੀ ਦੁਕਾਨ ਕੇ ਢਟਈ ਆ ਪੂਰੇ ਗੱਡੀ ਵਾਲਾ ਗੱਡੀ ਖੜੀ ਆ ਜੀ ਔਰ ਡਰਾਈਵਰ ਖੜਾ ਸੀ ਹੁਣ ਕੀ ਮਾਰ ਮੰਗਤਾ ਸੀ ਅਸੀਂ ਕਹਿੰਦੇ ਵੀ ਸਾਡਾ ਪਰਮਾਈ ਹੋਵੇ ਜਿਹੜਾ ਗੱਲ ਨਾ ਮਾਰ ਜੀ ਜਿਹਨੇ ਹੁੰਦਾ ਤਾਂ ਹੋ ਜਾਂਦੀ ਨਿਕਸਾ ਹਾਂ ਜੀ ਆ ਜਾਨੀ ਤਾਂ ਬਹੁਤ ਹੋ ਜਾਂਦਾ ਜੀ ਔਰ ਕੰਮ ਕਰਾਉਣ ਵਾਲੇ ਲੋਕ ਆਉਂਦੇ ਨੇ ਟਾਇਰਾਂ ਦਾ ਇਹ ਦੋ ਦੁਕਾਨਾਂ ਤੇ ਹੋਰ ਬੰਦੇ ਬਹਿ ਜਾਂਦੇ ਨੇ ਵਸੇਰੇ ਆ 15-15 ਬੰਦੇ ਇਕੱਠੇ ਹੋ ਜਾਂਦੇ ਨੇ ਕਾਹਦੀ ਦੁਕਾਨ ਤੇ ਸਟੂਡੀਓ ਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਤਾਂ ਸਰ 12 ਹੰਦਰੋਂ ਹੀ ਇਹ ਕਹਿੰਦੇ ਸਟੇਟ ਸਾਰੇ ਹਾਂਜੀ ਹਾਂ ਜੀ ਸਭ ਕਰੇ ਤੇ ਆਟਾ ਗੁਜਾਰਾ ਇਸ ਕੀ ਹਾਂਜੀ ਹਾਂਜੀ ਕੀ ਬਿਲਕੁਲ ਜੀ ਦਿਨ ਚੋਂਦਾ ਦਿਨ ਛੋਟੇ ਸਾਰਿਆਂ ਦਾ ਕੰਮ ਤੇ ਲੱਗਾ ਪਾ ਕਪੀ ਜੀ ਬੰਦੇ ਬੈਠੇ ਰਹਿੰਦੇ ਨੇ ਤੇ ਰਾਜਾ ਦਾ ਫੋਨ ਕਰਕੇ ਜਾਨੀ ਨੁਕਸਾਨ ਤੋਂ ਬਚਾਓ ਹੋ ਗਿਆ ਜੀ ਪਰ ਨੁਕਸਾਨ ਜਣੀ ਦੁਕਾਨਾਂ ਦਾ ਬਹੁਤ ਜਿਆਦਾ ਨੁਕਸਾਨ ਹੋ ਚੁੱਕਾ ਹੈ ਤਰੀਬ ਬੰਦਾ ਜੀ ਪੈਂਕਰੇ ਦੀ ਦੁਕਾਨ ਚਲਾਉਂਦਾ ਹੈ ਤੇ ਦੁਕਾਨ ਤਾਂ ਬਿਲਕੁਲ ਨਾਸ਼ ਹੋ ਚੁੱਕੀ ਸਾਰਾ ਸਮਾਨ ਰੱਖਿਆ ਕੀ ਕੀ ਗੱਲ ਦੁਬਾਰਾ ਕਰਦੇ ਸੀ ਹਾਂ ਜੀ ਹਾਂ ਜੀ ਹਾਂ ਪੈਂਚਰ ਲੱਗ ਗਈ ਜਰਾ ਕਰਦਾ ਜੀ ਗਰੀਬ ਪਰਿਵਾਰਕ ਇਹ ਦੇਖੀ ਫੋਟੋਗ੍ਰਾਫ ਦੇ ਉਹ ਵੀ ਸ਼ਟਰ ਸ਼ੋੜ ਗਿਆ ਹਾਂ ਉਹਦਾ ਸ਼ਟਰ ਟੁੱਟ ਗਿਆ ਜੀ ਇੱਕ ਨਾਲ ਆਰਵਾ ਦਾ ਕੰਮ ਕਰਦਾ ਜੀ ਮੁੰਡਾ ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕੀ ਮੰਗ ਕਰਦੇ ਤੁਸੀਂ ਮੰਗਤਾ ਜੀ ਇਹਦੀ ਮਦਦ ਕੀਤੀ ਜਾਵੇ ਜੀ ਗਰੀਬ ਬੰਦਾ ਜੀ ਇਹਦਾ ਹੁਣ ਦੁਕਾਨ ਵਿਚਾਰਾ ਦੁਬਾਰਾ ਬਣਾ ਨਹੀਂ ਸਕਦਾ ਜੀ ਭਾਈਆਂ ਦੀ ਮਦਦ ਹੋਵੇ ਜੀ ਚੰਦਰਪਾਲ ਕਿਥੋਂ ਜਿਹੜੇ ਹੈਗਾ ਟਰੱਕ ਆਇਆ ਸੀ ਰੱਖੀਏ ਤੋਂ ਜੀ ਕਿੱਥੇ ਜਾਣਾ ਸੀ ਇਹ ਆਪਣੇ ਦਵੇਂਦਗੜ ਮੰਡੀ ਜਾਣਾ ਸੀ ਜਿਹੜੇ ਐਕਸੀਡੈਂਟ ਕੀਤਾ ਤਿੰਨ ਖੰਭੇ ਦੋ ਟੁੱਟ ਗਏ ਦੁਕਾਨਾਂ ਵੀ ਤਿੰਨੇ ਡੈਮੇਜ ਹੋ ਗਿਆ ਕੀ ਕਰਨਾ ਹੋਇਆ ਕਿਸੇ ਇਹ ਨੀਂਦ ਦਾ ਕਾਰਨ ਸੀ ਜੀ ਚਪਕੀ ਲੱਗ ਗਈ ਸੀ ਕੁਦਰਤੀ ਉੱਥੇ ਆ ਕੇ ਪਤਾ ਨਹੀਂ ਲੱਗਿਆ ਤੁਹਾਨੂੰ ਨਹੀਂ ਲੱਗ ਗਿਆ ਪਤਾ ਕਿੰਨੀ ਕਿਸਪੀਡ ਤੇ ਰੇਡ ਰੱਖਾ ਸਪੀਡ ਤਾਂ ਨੋਰਮਲ ਸੀ 35 40 ਕਿਲੋਮੀਟਰ ਦੀ 35 40 ਫਿਰ ਦੋ ਖੰਭੇ ਤੋੜੇ ਦਰਾਖਤ ਟੁੱਟ ਗਿਆ ਬੈਂਚ ਟੁੱਟ ਗਿਆ ਬ੍ਰੇਕ ਨਹੀਂ ਲੱਗੇ ਨਾ ਨੇ ਸਹੀ ਟਾਈਮ ਤੇ ਜੀ ਪੈਡਲ ਖਾਲੀ ਚੱਲ ਗਿਆ ਅਛਾ ਹਾਂਜੀ ਕਿੰਨੇ ਕਵੇ ਵਿਕਟਨਾ ਆ ਗਿਆ ਇਹ ਸਿੱਟਾ ਹੀ ਤੈਨੂੰ ਕਹੇ ਦੀਆਂ ਫਿਰ ਹੁਣ ਜਿਹੜਾ ਨੁਕਸਾਨ ਹੋਇਆ ਫਿਰ ਹੁਣ ਭਰ ਭਾਈ ਕੌਣ ਕਰੂਗਾ ਪਰ ਭਾਈ ਆ ਰਹੇ ਨਹੀਂ ਜੀ ਸੀਟ ਜੀ ਅਛਾ ਹਾਂਜੀ ਫੋਨ ਕਰਿਆ ਤੁਸੀਂ ਅੰਜ ਫੋਨ ਕਰਿਆ ਤੇ ਰਾਤ ਇਹ ਗੱਡੀ ਕਿਵੇਂ ਰੁਕ ਗਈ ਹੋ ਹਾਂਜੀ ਗੱਡੀ ਕਿਵੇਂ ਰੁਕੀ ਗੱਡੀ ਦਾ ਫਿਰ ਅੱਗੇ ਖੰਭਾ ਸੀ ਜੀ ਤੇ ਪਰ ਵੀ ਜਾਣੇ ਕਿਵੇਂ ਰੁਕੀਆ ਕਿਵੇਂ ਨਹੀਂ ਜੀ ਮੇਰੇ ਮੈਨੂੰ ਵੀ ਨਹੀਂ ਪਤਾ ਜੇ ਦੇਨੇ ਹੁੰਦਾ ਤਾਂ ਵੱਡਾ ਨੁਕਸਾਨ ਚਾਹੀ ਨੁਕਸਾਨ ਹਾਂ ਕਾਫੀ ਬਟਨ ਕਾ ਬਾਕੀ ਮੈਂ ਨਾ ਘੰਟਾ ਪਹਿਲਾਂ ਇੱਕ ਥਾਂ ਤੇ ਰੁਕਿਆ ਰਿਹਾ ਉੱਥੇ ਰੁਕਿਆ ਪੂਣਾ ਘੰਟਾ ਜੀ ਚਾਹ ਪਾਣੀ ਪੀਤਾ ਆਰਾਮ ਨਾਲ ਠੀਕ ਹੈ ਤੇ ਥੋੜਾ ਰੈਸਟ ਕਰਿਆ ਫਿਰ ਸੁੱਤਾ ਨਹੀਂ ਮੈਂ ਉੱਥੋਂ ਚੱਲ ਪਿਆ ਸੀ ਫਿਰ ਅੱਗੇ ਆ ਕੇ 4-5 ਕਿਲੋਮੀਟਰ ਚੱਲਿਆ 15 ਮਿੰਟ ਫਿਰ ਮੈਂ ਰੁਕਿਆ ਰਿਹਾ ਉੱਥੇ ਕੋਈ ਰਾਜਸਥਾਨ ਦੀ ਗੱਡੀ ਸੀ ਜਾਣ ਪਛਾਣ ਦੀ ਜੀ ਉਹਦੇ ਨਾਲ ਖੜਿਆ ਰਿਹਾ 10-15 ਮਿੰਟ ਫਿਰ ਉਹਦੇ ਬਾਅਦ ਮੈਂ ਚੱਲਿਆ ਸੀ ਜਬ ਸਿਰਫ 6-7 ਕਿਲੋਮੀਟਰ ਹੀ ਚੱਲਿਆ ਸੀ ਮੈਂ ਮੇਰੇ ਅਯੂ ਘਣਾ ਜੀ ਸਭ ਤੋਂ ਮੇਨ ਗੱਲ ਕੀ ਹੈ ਜੀ 12 ਤੋਂ ਲੈ 12 ਜਾਂ 1 ਵਜੇ ਤੋਂ ਲੈ ਕੇ 4 ਵਜੇ ਤੱਕ ਨੀਂਦ ਦੀ ਸੁਭਾਵਨਾ ਬਣੀ ਰਹਿੰਦੀ ਆ ਹਨਾ ਉਹਦੇ ਤੋਂ ਵਧੀਆ ਕੀ ਹੈ ਜਿਹੜੇ 3-4 ਘੰਟੇ ਨੇ ਨਾ ਆਪਾਂ ਉਹਨੂੰ ਰੈਸਟ ਕਰ ਲਈਏ ਤੇ ਸਵੇਰੇ ਚਾ 4:30-5 ਵਜੇ ਬੰਦਾ ਗੱਡੀ ਤੋੜ ਲਏ